ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਖਬਰ Haryana ਤੋਂ ਨਿਕਲ ਕੇ ਸਾਹਮਣੇ ਆਈ ਹੈ। Haryana ਦੇ ਰਾਏਪੁਰ ਰਾਣੀ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। ਦਰਅਸਲ ਇੱਟਾਂ ਦੇ ਭੱਠੇ ਦੀ ਕੰਧ ਡਿੱਗਣ ਕਾਰਨ 3 ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਦਰਅਸਲ ਜਦੋਂ ਇੱਟਾਂ ਦੇ ਭੱਠੇ ਦੀ ਕੰਧ ਡਿੱਗੀ ਹੈ ਤਾਂ 4 ਬੱਚੇ ਮਲਬੇ ਦੇ ਹੇਠਾਂ ਆ ਜਾਂਦੇ ਨੇ। ਇੱਕ ਬੱਚਾ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ ਔਰ 3 ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ। ਖਬਰ Haryana ਦੇ ਰਾਏਪੁਰ ਰਾਣੀ ਤੋਂ ਨਿਕਲ ਕੇ ਸਾਹਮਣੇ ਆਈ ਹੈ। ਪਿੰਡ ਜਸਪੂਰ ਦੱਸਿਆ ਜਾ ਰਿਹਾ ਹੈ ਜਿੱਥੇ ਦੀ ਇਹ ਖਬਰ ਹੈ। ਦੱਸੀਏ ਕਿ Haryana ਦੇ ਰਾਏਪੁਰ ਰਾਣੀ ਪਿੰਡ ਜਸਪੂਰ ਕਕਰਾਲੀ ਨੇੜੇ ਸਥਿਤ ਇੱਟਾਂ ਦੇ ਭੱਠੇ ਦੀ ਕੰਧ ਡਿੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦੇ ਅਨੁਸਾਰ ਇਸ ਕੰਧ ਦੇ ਡਿੱਗਣ ਕਾਰਨ 3 ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਦਰਅਸਲ ਬੱਚੇ ਇਸ ਸ਼ੈੱਡ ਦੇ ਹੇਠਾਂ ਖੇਡ ਰਹੇ ਸਨ, ਅਚਾਨਕ ਕੰਧ ਡਿੱਗ ਜਾਂਦੀ ਹੈ। ਮਲਬੇ ਦੇ ਹੇਠਾਂ 4 ਬੱਚੇ ਦੱਬੇ ਜਾਂਦੇ ਨੇ ਔਰ ਇੱਕ ਬੱਚੇ ਦੀ ਜਾਨ ਬਚ ਚੁੱਕੀ ਹੈ, ਲੇਕਿਨ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਉਹਨਾਂ ਵਿੱਚੋਂ 3 ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਸ਼ੈੱਡ ਦੇ ਹੇਠਾਂ ਬੱਚੇ ਖੇਡ ਰਹੇ ਸਨ ਜਿੱਥੇ ਇੱਟਾਂ ਗਿਰੀਆਂ ਹੋਈਆਂ ਨੇ, ਕੰਧ ਡਿੱਗੀ ਹੋਈ ਹੈ ਔਰ ਇਸ ਇੱਟਾਂ ਦੇ ਥੱਲੇ ਬੱਚੇ ਆ ਜਾਂਦੇ ਨੇ ਔਰ 3 ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਖਬਰ Haryana ਦੇ ਰਾਏਪੁਰ ਰਾਣੀ ਤੋਂ ਨਿਕਲ ਕੇ ਸਾਹਮਣੇ ਆਈ ਹੈ। ਪਿੰਡ ਜਸਪੂਰ ਦੱਸਿਆ ਜਾ ਰਿਹਾ ਹੈ, ਕਕਰਾਲੀ ਦੇ ਨੇੜੇ ਆ ਸਥਿਤ ਇੱਟਾਂ ਦੇ ਭੱਠੇ ਦੀ ਕੰਧ ਡਿੱਗਣ ਦਾ ਜੋ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦੇ ਅਨੁਸਾਰ ਇੱਕ ਕੰਧ ਦੇ ਡਿੱਗਣ ਦੇ ਕਾਰਨ 3 ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਬੱਚੇ ਸ਼ੈੱਡ ਦੇ ਹੇਠਾਂ ਖੇਡ ਰਹੇ ਸਨ, ਅਚਾਨਕ ਭੱਠੇ ਦੀ ਕੰਧ ਡਿੱਗ ਜਾਂਦੀ ਹੈ, ਜਿਸ ਕਾਰਨ 4 ਬੱਚੇ ਹੇਠਾਂ ਦੱਬ ਜਾਂਦੇ ਨੇ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਜਿਨ੍ਹਾਂ ਦੇ ਵਿੱਚੋਂ 3 ਬੱਚਿਆਂ ਦੀ ਮੌਤ ਹੋ ਚੁੱਕੀ ਹੈ, ਇੱਕ ਬੱਚਾ ਜ਼ੇਰੇ ਇਲਾਜ ਹੈ। ਦੱਸ ਦਈਏ ਕਿ ਐਮਰਜੈਂਸੀ ਵਿੱਚ ਤਾਇਨਾਤ ਡਾਕਟਰ ਗੌਰਵ ਪ੍ਰਜਾਪਤੀ ਨੇ ਦੱਸਿਆ ਹੈ ਕਿ ਜਦੋਂ ਬੱਚਿਆਂ ਨੂੰ ਹਸਪਤਾਲ ਲਿਆਂਦਾ ਗਿਆ ਤਾਂ 2 ਬੱਚਿਆਂ ਦੀ ਮੌਤ ਹੋ ਚੁੱਕੀ ਸੀ ਅਤੇ ਇੱਕ ਦੀ ਮੁੱਢਲੀ ਸਹਾਇਤਾ ਦੌਰਾਨ ਮੌਤ ਹੋਈ ਹੈ। ਬੱਚਿਆਂ ਦੀਆਂ ਲਾਸ਼ਾਂ ਨੂੰ ਰਾਏਪੁਰ ਰਾਣੀ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਅਤੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਕਰੀਨ ਦੇ ਉੱਤੇ ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈ, ਖਬਰ Haryana ਦੀ ਹੈ। Haryana ਦਾ ਦੱਸ ਦਈਏ ਕਿ ਪਿੰਡ ਰਾਏਪੁਰ ਰਾਣੀ ਜਸਪੂਰ ਪਿੰਡ ਦੱਸਿਆ ਜਾ ਰਿਹਾ, ਕਕਰਾਲੀ ਦੇ ਨੇੜੇ ਆ, ਜਿੱਥੇ ਇੱਟਾਂ ਦੇ ਭੱਠੇ ਦੀ ਕੰਧ ਡਿੱਗਦੀ ਹੈ। ਕੰਧ ਡਿੱਗਣ ਦੇ ਕਾਰਨ 4 ਬੱਚੇ ਮਲਬੇ ਦੇ ਹੇਠਾਂ ਆ ਜਾਂਦੇ ਨੇ। ਉਹਨਾਂ ਵਿੱਚੋਂ 3 ਬੱਚਿਆਂ ਦੀ ਮੌਤ ਹੋ ਚੁੱਕੀ ਹੈ ਔਰ ਇੱਕ ਬੱਚਾ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਪਰਿਵਾਰਕ ਮੈਂਬਰ ਕੀ ਕੁਝ ਕਹਿ ਰਹੇ ਨੇ, ਡਾਕਟਰ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ, ਤੁਹਾਨੂੰ ਉਹ ਵੀ ਹੁਣ ਸੁਣਾ ਦਿੰਦੇ ਹਾਂ।
मेरा नाम नवाब है।
तो नवाब जी, क्या हुआ था वहाँ?
हम निकासी करते हैं जी।
हाँ जी।
भट्टे में बच्चे हमारे पायलट के सहारे खेल रहे थे। हमें क्या मालूम थी वो गिर जाएंगे पायलट जो है, और बस रेड़ा लेके चले तो इतनी देर में धड़ाम देसी ना पायलट गिर गई।
अच्छा।
उसमें 3-4 बच्चे दब गए। बड़ी मुश्किल से हमने निकाले वो उसके अंदर से।
और एक को डॉक्टर से दवा दिला दी और तीन को यहाँ ले आया।
तो जो बच्चों की जिनकी मृत्यु बताई जा रही हो रही है, वो कितने साल के बच्चे थे, कुछ आइडिया है आपको?
एक 5 साल का है,
6 साल को।
7 ਸਾਲ की मेरी तो।
एक पाँचवीं साल में, एक दूसरी साल में, दिसंबर को 2 साल का हो जाएगा छोटा सा जो है वो। लड़की 9 साल की है मेरी।
तो किस किस के बच्चे थे ये इसमें?
ये तीन तो मेरे हैं, एक मेरी भांजी है इनों की।
एक ही परिवार के हैं तीन बच्चे, चार ही बच्चे?
हाँ, तीन मेरे ही हैं।
हाँ जी, मेरा नाम डॉक्टर गौरव प्रजापति है। मैं CHC Raipur रानी में एज ए मेडिकल ऑफिसर कार्यरत हूँ। आज मेरी इमरजेंसी ड्यूटी के दौरान सुबह 11:10 पर कमला Bhattha जासपुर से 3 बच्चे लाए गए, जिनकी उम्र 2 साल, 5 साल और 6 साल की गुड़िया थी, उनको लाया गया। तो जांच के दौरान ये पता लगा कि भाई जो 2 साल का काका और 6 साल की गुड़िया है उसकी डेथ पहले से हो रखी थी। जो 5 साल का बच्चा था उसको चिकित्सा सहायता दी गई। चिकित्सा सहायता देने के दौरान जब उसका एंडोट्रेकियल इंट्यूबेशन और ओरल सक्शनिंग करी गई तो ये पाया गया कि भाई उसकी जो सांस की नली है उसमें काफ़ी ज़्यादा ब्लड और म्यूकस था और बच्चा जो है गास्पिंग स्टेट में यहाँ लाया गया था। और चिकित्सा सहायता देने के दौरान जब तक हम मरीज़ को 6 सेक्टर पंचकुला रेफ़र करते तो उसकी भी जो है मृत्यु हो गई है।
तो अभी तीनों बच्चों के जो शव हैं वो कहाँ पे रखे गए हैं अभी?
शव पुलिस को जो है मौली चौकी पुलिस स्टेशन में जो है पुलिस इन्फॉर्मेशन दे दी गई है और इंचार्ज सर से बात हो गई है। वो ये कह रहे हैं कि जी बॉडी को हम 6 सेक्टर पंचकुला मॉर्चरी में शिफ्ट करेंगे पोस्टमार्टम एग्जामिनेशन के लिए।